ਉਹ ਨਹੀਂ, ਕਾਰਨ ਤੇ ਵੇਖੋ ਬਹੁਤ ਸਾਰੇ ਹੁੰਦੇ ਨੇ। ਬਾਕੀ ਕਿਉਂਕਿ ਸਿੱਖਾਂ ਦੀ ਇੱਕ ਵੱਖਰੀ ਆਇਡੈਂਟਿਟੀ ਆ, ਪਛਾਣ ਆ, ਪਛਾਣੇ ਤਾਂ ਅਸੀਂ ਕਰੋੜਾਂ 'ਚ ਵੀ ਜਾਂਦੇ ਹਾਂ, ਪਰ ਫਿਰ ਵੀ ਇੱਥੇ ਤਵੱਜੋ ਦੇਣ ਦੀ ਲੋੜ ਹੈ। ਪਿੱਛੇ ਜਿਹੇ ਗੱਲ ਆਈ ਸੀ ਸਾਰੇ ਪਾਸੇ ਵੀ ਚਾਰ ਜਾਣਿਆਂ ਦੇ ਮਗਰ ਹੁਣ ਸਾਡੇ ਤਿੰਨ ਦੀ ਅਨੁਪਾਤ ਆ। ਜੇ ਦੋ ਜੋੜੇ ਆ ਤੇ ਉਹਨਾਂ ਦੇ ਪਿੱਛੇ ਤਿੰਨ ਬੱਚੇ ਆ, ਤੇ 1.60 ਆ ਦੋਵਾਂ ਦੇ ਮਗਰ, ਤੇ ਉਹ ਤਿੰਨ ਹੀ ਰਹਿ ਗਈ। ਤੋ ਇਸ ਹਿਸਾਬ ਦੇ ਨਾਲ ਤੇ ਆਪਣਾ ਜਿਹੜਾ ਅਨੁਪਾਤ ਆ ਉਹ ਠੀਕ ਨਹੀਂ ਆ, ਤੇ ਉਹਨੂੰ ਠੀਕ ਕਰਨ ਦੀ ਲੋੜ ਆ। ਬਾਕੀ ਤਾਂ ਹਰ ਇੱਕ ਨੇ ਆਰਥਿਕਤਾ ਦੇਖਣੀ ਹੁੰਦੀ ਆ, ਪਰ ਗੁਰੂ ਤੇ ਭਰੋਸਾ ਕਰਕੇ, ਗੁਰੂ ਤੇ ਟੇਕ ਰੱਖ ਕੇ, ਸੈਲ ਪੱਥਰ ਮੈਂ ਜੰਤ ਉਪਾਇ ਤਾਂ ਕਾ ਰਿਜ਼ਕ ਆਗੇ ਕਰ ਧਰਿਆ। ਮੈਂ ਕੱਲ੍ਹ ਇਹ ਗੁਰਦੁਆਰਾ ਸਾਹਿਬ ਗੁਰੂ ਕਾ ਲਾਹੌਰ ਵੀ ਗਿਆ ਸੀ, ਕਲਗੀਧਰ ਪਾਤਸ਼ਾਹ ਜੀ ਦਾ ਵਿਆਹ ਪੁਰਬ ਮਨਾਇਆ ਗਿਆ ਤੇ ਮੈਂ ਉੱਥੇ ਵੀ ਕੌਮ ਨੂੰ ਇਹ ਅਪੀਲ ਕੀਤੀ ਕਿ ਆਪਾਂ ਹੁਣ ਅੱਗੇ ਵਧੀਏ ਤੇ ਦੋ ਤੋਂ ਜ਼ਿਆਦਾ, ਘੱਟੋ ਘੱਟ ਦੋ ਤਿੰਨ, ਤੇ ਬਾਕੀ ਰੱਬ ਦੀ ਬਖਸ਼ਿਸ਼ ਸਮਝ ਕੇ। ਸਾਨੂੰ ਇਕੱਲਾ ਰੁੱਖ ਵੀ ਸਿਆਣੇ ਕਹਿੰਦੇ ਠੀਕ ਨਹੀਂ ਆ, ਤੇ ਇਸ ਪਾਸੇ ਥੋੜ੍ਹਾ ਅੱਗੇ ਵਧਣਾ ਚਾਹੀਦਾ। ਬਾਕੀ ਗੁਰੂ ਤੇ ਟੇਕ ਰੱਖਣੀ ਚਾਹੀਦੀ, ਭਰੋਸਾ ਰੱਖਣਾ ਚਾਹੀਦਾ। ਦੇਣ ਵਾਲਾ, ਪਾਲਣ ਵਾਲਾ, ਪੈਦਾ ਕਰਨ ਵਾਲਾ ਅਕਾਲ ਪੁਰਖ ਆ ਗੁਰੂ।
ਗੁਰਸਿੱਖ ਪਰਿਵਾਰ ਹੈ, ਉਹਦੇ ਪਿਤਾ ਜੀ ਆਪ ਵੀ ਫੌਜ ਦੇ ਵਿੱਚ ਹੈ ਜੀ।
ਹਾਂਜੀ, ਬਹੁਤ ਮੰਦਭਾਗੀ ਆ ਜੀ। ਦੇਖੋ, ਮਾਵਾਂ ਦੇ ਲਈ, ਪਿਓ ਦੇ ਲਈ ਬੱਚੇ ਜਿਹੜੇ ਆ ਉਹ ਜਿਗਰ ਦਾ ਟੁਕੜਾ ਹੁੰਦੇ ਆ। ਤੇ ਨੌਜਵਾਨ ਪੁੱਤ ਸੀ, ਪਰ ਉਹ ਸੰਸਾਰ ਤੋਂ ਚਲਾ ਗਿਆ। ਤੋ ਸਾਡੀ ਪਰਿਵਾਰ ਦੇ ਨਾਲ ਜਿੱਥੇ ਦਿਲੋਂ ਹਮਦਰਦੀ, ਮੈਂ ਗੁਰੂ ਅੱਗੇ ਪਰਿਵਾਰ ਨੂੰ ਸੱਚੇ ਪਾਤਸ਼ਾਹ ਭਾਣਾ ਮੰਨਣ ਦਾ ਬਲ ਬਖਸ਼ਣ ਅਰਦਾਸ ਕਰਦਾ ਤੇ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਦੇਣ। ਬਾਕੀ ਮੈਂ ਸ਼ਾਇਦ ਅੱਜ ਹੀ ਉਹ ਪਰਿਵਾਰ ਨੂੰ ਮਿਲ ਕੇ ਵੀ ਆਵਾਂਗਾ, ਕਿਉਂਕਿ ਉਹ ਪਰਿਵਾਰ ਜਿਹੜਾ ਅਨੰਦਪੁਰ ਸਾਹਿਬ ਦੇ ਨੇੜਲਾ ਹੀ ਆ। ਤੇ ਬੱਚੇ ਜਦੋਂ ਐਵੇਂ ਚਲੇ ਜਾਂਦੇ ਆ, ਉਹਦਾ ਘਾਟਾ ਤੇ ਨਹੀਂ ਪੂਰਾ ਕੀਤਾ ਜਾ ਸਕਦਾ। ਆਪਾਂ ਗੁਰੂ ਅੱਗੇ ਅਰਦਾਸ ਕਰ ਸਕਦੇ ਹਾਂ। ਮੈਂ ਸਮਝਦਾ ਵੀ ਇਹ ਬਹੁਤ ਹੀ ਦੁਖਦਾਈ।
ਕੀ ਇਹ ਕੌਮ ਨੂੰ ਵੀ ਸੋਚਣ ਦੀ ਲੋੜ ਹੈ, ਜਿਸ ਤਰੀਕੇ ਦੇ ਨਾਲ ਗਿਣਤੀ ਦੇ ਵਿੱਚ ਅਸੀਂ ਘਟਦੇ ਜਾ ਰਹੇ?
ਮੈਨੂੰ ਲੱਗਦਾ ਵੀ ਪਿੱਛੇ ਜਿਹੇ ਸ਼ਾਇਦ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਫੌਜ ਦੇ ਉੱਚ ਅਧਿਕਾਰੀਆਂ ਨੂੰ ਕੁਛ ਪੱਤਰ ਵੀ ਦਿੱਤੇ ਸੀ ਵੀ ਜਿਹੜਾ ਕੋਟਾ ਘਟਾਇਆ ਗਿਆ ਸਿੱਖਾਂ ਦਾ, ਵੀ ਉੱਤੇ ਗੌਰ ਕੀਤਾ ਜਾਵੇ। ਤੇ ਬਾਕੀ ਦੇਖੋ, ਸਿੱਖ ਤੇ ਇੱਕ ਮਾਰਸ਼ਲ ਕੌਮ ਹੈ ਹੀ ਆ ਤੇ ਹਮੇਸ਼ਾ ਰਹਿਣੀ ਆ। ਜਿੱਥੋਂ ਤੱਕ ਆਬਾਦੀ ਦੀ ਗੱਲ ਆ, ਥੋੜ੍ਹੇ ਦਿਨ ਪਹਿਲਾਂ ਹੀ ਬਹੁਤ ਹੀ ਮੰਦਭਾਗੀ ਘਟਨਾ ਜਿਹੜੀ ਸੁਨਾਮ ਹੋਈ ਆ, ਤੇ ਬੜਾ ਸੋਹਣਾ ਸਰਦਾਰ ਬੱਚਾ ਸਾਡਾ, ਸੋਹਣੀ ਦਸਤਾਰ ਸਜਾਉਂਦਾ, ਹਰਜੋਤ ਸਿੰਘ ਹੀ ਸ਼ਾਇਦ ਉਹਦਾ ਨਾਮ, ਤੇ ਇਕਲੌਤਾ ਪੁੱਤ ਸੀ, ਉਹ ਵੀ ਦੁਨੀਆ ਤੋਂ ਗਿਆ, ਹਾਦਸਾ ਹੋ ਗਿਆ। ਤੇ ਮੈਂ ਤੇ ਪਹਿਲਾਂ ਵੀ ਸਾਰਿਆਂ ਨੂੰ ਇਹ ਗੱਲ ਆਖਦਾ ਵਾਂ ਵੀ ਆਪਣੇ ਬਜ਼ੁਰਗ ਕਹਿੰਦੇ ਹੁੰਦੇ ਸੀ ਵੀ ਇਕੱਲਾ ਤੇ ਰੁੱਖ ਵੀ ਨਾ ਹੋਵੇ। ਇਸ ਕਰਕੇ ਅੱਗੇ ਵਧਣ ਦੀ ਲੋੜ ਆ, ਸਾਨੂੰ ਇਸ ਪਾਸੇ ਧਿਆਨ ਦੇਣ ਦੀ ਲੋੜ ਆ। ਤੋ ਜਿੱਥੋਂ ਤੱਕ ਸਾਡੀ ਔਲਾਦ ਦੀ ਗੱਲ ਆ, ਗੁਰੂ ਤੇ ਭਰੋਸਾ ਰੱਖ ਕੇ ਆਪਾਂ ਨੂੰ ਇਸ ਪਾਸੇ ਥੋੜ੍ਹਾ ਅੱਗੇ ਵਧਣਾ ਚਾਹੀਦਾ, ਇਕੱਲੇ ਤੱਕ ਨਹੀਂ ਰਹਿਣਾ ਚਾਹੀਦਾ। ਦੋ ਜਾਂ ਦੋ ਤੋਂ ਵੱਧ ਬੱਚੇ ਜਿਹੜੇ ਆ, ਉਹ ਸਾਨੂੰ ਜ਼ਰੂਰ ਧਿਆਨ ਦੇਣਾ ਚਾਹੀਦਾ ਇਹਦੇ ਤੇ।
ਇੱਕ ਤੁਹਾਡੇ ਵੱਲੋਂ ਸਰ, ਜਿਹੜੇ ਪਿੱਛੇ ਅਨਾਉਂਸਮੈਂਟ ਹੋਈ ਹੈ ਵੀ ਬੰਦੇ ਸਾਡਾ ਜਿਹੜਾ ਸਿੱਖ ਧਰਮ ਹੈ, ਉਹਦੀ ਆਬਾਦੀ ਘਟ ਰਹੀ ਹੈ, ਇਹ
ਆ ਤੋ ਅਨੰਦਪੁਰ ਸਾਹਿਬ ਸੱਚੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਨੇ ਵਸਾਇਆ। ਤੁਸੀਂ ਉਸ ਜ਼ਿਲ੍ਹੇ 'ਚ ਆਏ ਹੋ, ਤੁਹਾਡੇ ਭਾਗ ਚੰਗੇ ਨੇ। ਤੇ ਜਿਵੇਂ ਗੁਰੂ ਸਾਹਿਬ ਜੀ ਨੇ ਕਿਹਾ ਸੀ, "ਇਨ ਗਰੀਬ ਸਿੱਖਨ ਕਉ ਦੇਉ ਪਾਤਸ਼ਾਹੀ, ਯਾਦ ਰੱਖੈ ਹਮਰੀ ਗੁਰਿਆਈ।" ਜਿਹੜੇ ਥਾਂ ਤੇ ਤੁਸੀਂ ਬੈਠੇ ਹੋ, ਮੈਂ ਗੁਰੂ ਅੱਗੇ ਅਰਦਾਸ ਕਰਦਾ ਵੀ ਤੁਸੀਂ ਤਨਦੇਹੀ ਨਾਲ ਸੇਵਾ ਨਿਭਾਓ ਤੇ ਗਰੀਬ ਗੁਰਬੇ ਦੀ ਮਦਦ, ਉਹਦੀ ਕਿਤੇ ਵੀ ਸੁਣਵਾਈ ਨਹੀਂ ਹੁੰਦੀ ਕਈ ਵਾਰੀ, ਤੇ ਉਹਨਾਂ ਲਈ ਤੁਸੀਂ ਡਟਣਾ। ਬਾਕੀ ਮਹਾਰਾਜ ਤੁਹਾਡੇ ਅੰਗ ਸੰਗ ਆ, ਤਰੱਕੀਆਂ ਦੇਵੇ, ਚੜ੍ਹਦੀ ਕਲਾ ਚ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਕੀ ਤੁਸੀਂ ਦੱਸੋ, ਸਾਡੇ ਤੋਂ ਕੀ ਦੱਸੋਗੇ? ਤੁਸੀਂ ਸਾਡੇ ਤੋਂ ਜਿਹੜੇ
ਕੋਈ ਨਹੀਂ, ਆਪਾਂ ਸਮੇਂ-ਸਮੇਂ ਤੇ ਗੱਲਬਾਤ ਕਰਦੇ ਰਵਾਂਗੇ। ਤੁਹਾਡੇ ਤੋਂ ਪਹਿਲਾਂ ਵੀ ਜਿਹੜੇ ਹੈਗੇ ਸੀ ਆਪਣੇ ਵਾਲੀਆ ਸਾਹਿਬ, ਉਹਨਾਂ ਦਾ ਵੀ ਸੁਭਾਅ ਬਹੁਤ ਨੇਕ ਔਰ ਚੰਗੇ। ਤੇ ਚਲੋ ਹੁਣ ਤੁਹਾਡੇ ਕੋਲ ਸੇਵਾ ਆਈ ਜੀ। ਤੁਸੀਂ ਬੇਸਿਕ ਵੈਸੇ ਕਿੱਥੋਂ ਦੇ ਹੈਗੇ?
ਮੈਂ ਰਾਜਸਥਾਨ ਤੋਂ ਬਿਲੋਂਗ।
ਕਿਹੜੇ ਜ਼ਿਲ੍ਹੇ ਤੋਂ?
ਜੀ।
ਚਲੋ ਰਾਜਸਥਾਨ ਦੇ ਨਾਲ ਤੇ ਸਾਡੀਆਂ ਬਹੁਤ ਸਾਂਝਾਂ।
ਅੱਛਾ।
ਸਿੱਖਾਂ ਦੀਆਂ ਬੜੀਆਂ ਸਾਂਝਾਂ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਉਧਰ ਦੀ ਸਫ਼ਰ ਤੈਅ ਕੀਤਾ ਜਦੋਂ ਦੱਖਣ ਭਾਰਤ ਨੂੰ ਗਏ। ਜਦੋਂ ਸਾਡੀਆਂ ਰਿਆਸਤਾਂ ਸੀ, ਉਦੋਂ ਵੀ ਬਹੁਤ ਸਾਂਝਾਂ ਰਹੀਆਂ।